ਅੱਜ ਐਤਵਾਰ, ਦਿਨ ਦੀ ਸ਼ੁਰੂਆਤ ਨਰਸਰੀ ਤੋਂ ਮਨਜੀਤ ਬਾਈ ਜੀ ਤੇ ਉਹਨਾਂ ਦੇ ਸੇਵਾਦਾਰ ਸ਼ੁਰੂ ਕਰਦੇ ਹੋਏ, ਵਾਹਿਗੁਰੂ ਉਹਨਾਂ ਨੂੰ ਬਲ ਬਖਸ਼ੇ।
ਮੰਡੀ ਚੌਂਕ 'ਚ ਬਾਜ਼ਾਰ ਵਾਲੇ ਪਾਸੇ ਅਸੀਂ ਬੂਟੇ ਲਾ ਰਹੇ ਹਾਂ। ਸਾਡੇ ਸਮੂਹ ਬਾਜ਼ਾਰ ਨੇ ਬਹੁਤ ਸਾਥ ਦਿੱਤਾ, ਬਾਜ਼ਾਰ ਦੁਕਾਨਦਾਰਾਂ ਨੇ ਬਹੁਤ ਰਲ ਮਿਲ ਕੇ, ਵਿਜੇ ਜੀ, ਬਾਊ ਜੀ, ਸਾਰਿਆਂ ਨੇ ਰਲ ਮਿਲ ਕੇ ਬਹੁਤ ਸਾਥ ਦਿੱਤਾ ਔਰ ਅੱਜ ਅਸੀਂ ਇੱਥੇ ਸ਼ੁਰੂਆਤ ਕਰਨ ਲੱਗੇ ਹਾਂ ਬਾਜ਼ਾਰ ਦੇ ਵਿੱਚ। ਔਰ ਅਪੀਲ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਬਾਜ਼ਾਰ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਬੂਟੇ ਲਵਾਓ। ਬੂਟੇ ਜਿੰਨੇ ਵੱਧ ਤੋਂ ਵੱਧ ਲੱਗਣਗੇ, ਉਨੀ ਆਕਸੀਜਨ ਵਧੂਗੀ, ਗਰਮੀ ਘਟੂਗੀ। ਔਰ ਜੇਕਰ ਬੂਟੇ ਹੈ ਤਾਂ ਜੀਵਨ ਹੈ। ਜੇਕਰ ਪੌਦੇ ਵੱਧ ਤੋਂ ਵੱਧ ਲੱਗੇ ਹੋਣਗੇ ਤਾਂ ਜੀਵਨ ਤਾਂ ਹੀ ਬਚੂਗਾ, ਧਰਤੀ ਤਾਂ ਹੀ ਬਚੂਗੀ। ਧਰਤੀ, ਪਾਣੀ, ਹਵਾ ਵਾਸਤੇ ਬੂਟੇ ਲਾਉਣੇ ਬਹੁਤ ਜ਼ਰੂਰੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਬਾਜ਼ਾਰ ਵਿੱਚ ਅਸੀਂ ਬੂਟੇ ਲਗਾਉਣ ਜਾ ਰਹੇ ਹਾਂ। ਬਾਜ਼ਾਰ ਵਾਲਿਆਂ ਦਾ ਇਹਨਾਂ ਵਿੱਚ ਸਹਿਯੋਗ ਚਾਹੀਦਾ ਤਾਂ ਕਿ ਬੂਟਿਆਂ ਦੀ ਰੱਖ ਰਖਾਵ ਵਿੱਚ ਇਹ ਸਾਡੀ ਮਦਦ ਕਰਨ। ਤੇ ਅਸੀਂ ਬਾਜ਼ਾਰ ਵਾਲਿਆਂ ਨੂੰ ਹੋਰ ਵੀ ਚਾਹੁੰਦੇ ਵੀ ਅਗਲੇ ਪਿਛਲੇ ਬਾਜ਼ਾਰ ਵਾਲੇ ਵੀ ਇਹ ਬੂਟੇ ਲਵਾਉਣ ਤਾਂ ਕਿ ਵਾਤਾਵਰਨ ਸ਼ੁੱਧ ਹੋ ਸਕੇ।
ਇੱਕ ਮਿੰਟ, ਕਰੀ ਆਈ ਬਾਊ।
ਇੱਕ ਸੁੱਕੇ ਕੇਲੇ ਗਿਆ ਸੀ।
ਇੱਧਰ ਆ ਜਾ। ਇੱਧਰ ਆ।
ਫੋਟੋ ਖਿੱਚਣੇ ਚਾਰ ਪੰਜ ਜਣੇ। ਆਜੋ, ਆਜੋ, ਆਜੋ ਬਾਊ ਜੀ।
ਆ ਖੜ ਜਾ ਕਰਕੇ ਤਾਂ ਨੂੰ।
ਅੱਛਾ।
ਥੈਲੀ ਫੜ।
ਲਓ ਜੀ, ਥੈਲੀ ਫੜੋ, ਹਾਂ।
ਹੋਇਆ ਬਈ ਉਧਰ ਨੂੰ ਆਉਂਦਾ।
ਬਿਲਕੁਲ, ਬਿਲਕੁਲ ਜੀ। ਪਾਣੀ ਦਾ ਸਾਰੇ ਬਾਜ਼ਾਰ ਵਾਲੇ ਪੂਰਾ ਧਿਆਨ ਰੱਖਣਗੇ।